ਸਾਰੇ ਸਾਥੀਆਂ ਦਾ ਤੇ ਇਥੇ ਜਿਹੜੇ ਪਤਵੰਤੇ ਸੱਜਣ ਪੂਜਯਾ ਸਾਰਾ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਆ ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਆਰੰਭੀ ਗਈ ਹੈ 1 ਮਾਰਚ 2025 ਤੋਂ ਉਸ ਮੁਹਿੰਮ ਦੇ ਅੰਤਰਗਤ ਲੁਧਿਆਣਾ ਰੇਂਜ ਦੇ ਤਿੰਨੋਂ ਜ਼ਿਲ੍ਹੇ ਲੁਧਿਆਣਾ ਰੂਰਲ ਖੰਨਾ ਅਤੇ ਐਸਬੀਐਸ ਨਗਰ ਇਨ੍ਹਾਂ ਜ਼ਿਲ੍ਹਿਆਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਉਹਦੇ ਬਾਰੇ ਦੱਸਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੀ ਹੈ माननीय सीएम पंजाब श्री भगवंत सिंह मान जी ਅਤੇ માનનીય ਡੀਜੀਪੀ ਪੰਜਾਬ श्री ਗੌਰਵ ਯਾਦਵ ਆਈਪੀਐਸ ਇਨ੍ਹਾਂ ਦੇ ਗਾਈਡੈਂਸ ਮੁਤਾਬਿਕ ਇਨ੍ਹਾਂ ਦੇ ਦਿਸ਼ਾ ਨਿਰਦੇਸ਼ਾ ਦੇ ਹੇਠ ਇਹ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਆਰੰਭੀ ਗਈ ਹੈ ਜਿਸ ਦੇ ਵਿੱਚ ਸਾਰੇ ਤਿੰਨੋਂ ਜ਼ਿਲ੍ਹੇ ਲੁਧਿਆਣਾ ਦਿਹਾਤੀ ਖੰਨਾ ਅਤੇ ਸ਼ਹੀਦ ਭਗਤ ਸਿੰਘ ਨਗਰ ਇਨ੍ਹਾਂ ਵਿੱਚ ਪੰਜਾਬ ਦੇ ਹੋਮਗਾਰਡ ਸਿਪਾਹੀ ਤੋਂ ਲੈ ਕੇ ਡੀਜੀਪੀ ਰੈਂਕ ਤੱਕ ਦੇ ਸਾਰੇ ਪੁਲਿਸ ਅਫਸਰ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਹਨ ਇਸ ਵਾਸਤੇ ਮਾਨਯੋਗ ਸੀਐਮ ਪੰਜਾਬ ਵੱਲੋਂ ਇੱਕ ਹੈਲਪਲਾਈਨ ਡਰੱਗ ਦੇ ਖਿਲਾਫ 97791 00200 ਲਾਂਚ ਕੀਤੀ ਗਈ ਸੀ ਇਸ ਹੈਲਪਲਾਈਨ ਦੇ ਉੱਤੇ ਪਬਲਿਕ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਸਾਨੂੰ ਟਿਪਸ ਦਿੱਤੀਆਂ ਗਈਆਂ ਤੇ ਹੁਣ ਤੱਕ 175 ਟਿਪਸ ਡਰੱਗਸ ਮਗਲਿੰਗ ਬਾਰੇ ਤੇ ਜਿਹੜੇ ਲੋਕ ਕੰਜ਼ਿਊਮ ਕਰਦੇ ਐ ਡਰੱਗਸ ਉਹਨਾਂ ਨੂੰ ਰੀਹੈਬਿਲੀਟੇਟ ਕਰਨ ਲਈ ਮੌਸੂਨ ਹੋ ਰਹੀਆਂ ਨੇ ਇੰਦੇ ਵਿੱਚੋਂ 10 ਟਿਪਸ ਤੇ ਉਤੇ ਅਸੀਂ ਐਫ ਆਰ ਦਰਜ ਕੀਤੀ ਹੈ ਤੇ 38 ਵਿਅਕਤੀ ਗ੍ਰਫਤਾਰ ਹੋਏ ਹੈ ਤੇ ਕਈ ਵਿਅਕਤੀਆਂ ਦੀ ਰੀਹੈਬਿਲੀਟੇਸ਼ਨ ਤੇ ਡੀ ਐਡਿਕਸ਼ਨ ਦੇ ਉਪਰਾਲੇ ਕੀਤੇ ਗਏ ਹੈ ਆਮ ਪਬਲਿਕ ਨੂੰ ਨਸ਼ਾਰੇ ਪੈੜੇ ਜਿਹੜੇ ਪ੍ਰਿਨਾਮ ਹੈ ਉਹਨਾਂ ਤੋਂ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਆਮ ਪਬਲਿਕ ਸਕੂਲ ਅਤੇ ਕਾਲਜ ਦੇ ਵਿਦਿਆਰਥੀ ਤੇ ਵੱਖੋ ਵੱਖਰੇ ਪੇਸ਼ੇ ਦੇ ਵਿਅਕਤੀਆਂ ਨਾਲ ਵੀ ਕਾਫੀ ਮੀਟਿੰਗਾਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜੀ ਇਹ ਹੈਲਪਲਾਈਨ ਹੈ 9779100200 ਇਹਦੇ ਉੱਤੇ ਨਸ਼ੇ ਦੇ ਸੰਬੰਧਿਤ ਜੋ ਵੀ ਸੂਚਨਾ ਦਿੱਤੀ ਜਾਂਦੀ ਹੈ ਉਹ ਸੂਚਨਾ ਦੇਣ ਵਾਲੇ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ ਤੇ ਉਹਦੇ ਉੱਤੇ ਕਾਰਵਾਈ ਕਰ ਕੀਤੀ ਜਾਂਦੀ ਹੈ ਜਿਸ ਕਰਕੇ ਪਬਲਿਕ ਵੱਲੋਂ ਲੀਡਰ ਹੋ ਕੇ ਬੇਫਿਕਰ ਹੋ ਕੇ ਇਸ ਟਿਪਲਾਈਨ ਇਸ ਹੈਲਪਲਾਈਨ ਨੰਬਰ ਦੇ ਉੱਤੇ ਨਸ਼ਾ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਜੀ ਜੀ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ ਬਹੁਤ ਅਪਰੀਸ਼ੀਏਟ ਕਰਦੇ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਆ ਕਿ ਇਸੇ ਤਰੀਕੇ ਨਾਲ ਪੁਲਿਸ ਦੇ ਨਾਲ ਸਹਿਯੋਗ ਕਰਨ ਸੋ ਦਟ ਅਪਾ ਨਸ਼ੇ ਨੂੰ ਪੂਰਨ ਤੌਰ ਤੇ ਖਤਮ ਕਰ ਸਕੀਏ ਇਸ ਤੋਂ ਇਲਾਵਾ ਜਿਹੜੀ ਪੰਜਾਬ ਪੁਲਿਸ ਵੱਲੋਂ ਸੰਪਰਕ ਮੀਟਿੰਗਾਂ ਤੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਨੌਜਵਾਨਾਂ ਨੂੰ ਖੇਡਾਂ ਦੇ ਰਾਹ ਤੇ ਪਾਣ ਦੇ ਜਿਹੜੇ ਉਪਰਾਲੇ ਕੀਤੇ ਗਏ ਆ ਇਹਦਾ ਸਿੱਧਾ ਸਿੱਧਾ ਪ੍ਰਭਾਵ ਇਹ ਪਿਆ ਹੈ ਕਿ ਕਈ ਨੌਜਵਾਨਾਂ ਨੇ ਸੁਮਹਿ ਇੱਛਾ ਨਾਲ ਨਸ਼ਾ ਮੁਕਤ ਹੋਣਾ ਅਪਣਾ ਲਿਆ ਹੈ ਤੇ ਇਹਦੇ ਵਿੱਚ ਲੁਧਿਆਣਾ ਦਿਹਾਤੀ ਦੇ 8 ਖੰਨਾ ਦੇ ਪਛੀ ਤੇ ਸ਼ਹੀਦ भगत सिंह ਨਗਰ ਹ ਦੇ 14 ਵਿਅਕਤੀ ਤੋਂ કુલ 47 ਵਿਅਕਤੀ ਨਸ਼ਾ ਮੁਕਤ ਨਸ਼ਾ छुड़ाऊ ਕੇਂਦਰ ਵਿੱਚ ਦਾਖਲ ਕਰਵਾਏ ਗਏ ਹਨ ਜਿਦੇ ਵਿੱਚੋਂ 42 ਵਿਅਕਤੀ ਪੂਰਨ ਰੂਪ ਤੇ ਨਸ਼ਾ ਮੁਕਤ ਹੋ ਚੁਕੇ ਹਨ ਅਤੇ ਉਹਨਾਂ ਦਾ ਮੂਲ ਵਸੇਰਾ ਵੀ ਕਰਵਾਇਆ ਗਿਆ ਹੈ ਜੇ ਆਪਾਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ ਡੀ ਐਡਿਕਸ਼ਨ ਸੈਂਟਰਸ ਰੀਹੈਬਿਲਿਟੇਸ਼ਨ ਸੈਂਟਰ ਅਤੇ ਆਊਟ ਸੈਂਟਰਾਂ ਵਿੱਚ ਟ੍ਰੀਟਮੈਂਟ ਲੈਣ ਵਾਲੇ ਵਿਅਕਤੀ ਹੈਗੇ ਹਨ ਇਹਨਾਂ ਦਾ 2024 ਸਾਲ ਦੇ ਮੁਕਾਬਲੇ 2025 ਸਾਲ ਦੇ ਵਿੱਚ 200% ਤੋਂ ਵੀ ਵਾਧਾ ਹੋਇਆ ਹੈ ਨੰਬਰਾਂ ਦੇ ਵਿੱਚ ਜ਼ਿਲ੍ਹਾ ਖੰਨਾ ਅਤੇ ਜ਼ਿਲ੍ਹਾ ਐਸ ਬੀ ਐਸ ਨਗਰ ਇਹਨਾਂ ਦੇ ਵਿੱਚ ਵੀ ਜਿਨ੍ਹਾਂ ਨੇ ਜਿਹੜੇ ਜਿਹੜੇ ਆਊਟ ਪੇਸ਼ੈਂਟ ਡਿਪਾਰਟਮੈਂਟ ਨੂੰ ਅਪਰੋਚ ਕਰ ਰਿਹਾ ਹੈ ਤੇ ਉਸ ਤੋਂ ਇਲਾਵਾ ਜਿਹੜੇ ਦਾਖਲ ਹੋਏ ਹਨ ਉਹਨਾਂ ਦੇ ਵਿੱਚ 50% ਤੋਂ ਵੀ ਵੱਧ ਜਿਹੜਾ ਹੈਗਾ ਵਾਧਾ ਦੇਖਿਆ ਗਿਆ ਹੈ। ਲੁਧਿਆਣਾ ਰੇਂਜ ਦੇ ਅਧੀਨ ਆਉਂਦੇ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ, ਬਿਹਾਰੀ, ਖੰਡਾ ਅਤੇ ਨਵਾਂ ਸ਼ਹਿਰ ਇਹਨਾਂ ਦੇ ਵਿੱਚ 1 ਜਨਵਰੀ 2025 ਤੋਂ ਲੈ ਕੇ 3 ਅਪ੍ਰੈਲ 2025 ਤੱਕ ਕੁੱਲ 479 ਐਫ ਆਈ ਆਰਸ ਡਰੱਗ ਸਮਗਲਰਸ ਔਰ ਡਰੱਗ ਪੈਡਲਰਾਂ ਦੇ ਖਿਲਾਫ ਦਰਜ ਕੀਤੇ ਗਏ ਹਨ। ਜੀ ਦੇ ਵਿੱਚ 632 ਡਰਗ ਸਮਗਲਰਜ਼ ਅਤੇ ਪੈਡਲਰਸ ਇਨਾ ਦੀ ਗ੍ਰਫਤਾਰੀ ਕਰਕੇ ਇਹਨਾਂ ਨੂੰ ਸਲਾਖਾ ਦੇ ਪਿੱਛੇ ਪਹੁੰਚਾਇਆ ਗਿਆ ਹੈ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਰਿਕਵਰੀ ਹੋਈ ਹੈ ਜੀ ਦੇ ਵਿੱਚ ਹਿਰੋਇਨ 3 ਕਿਲੋ ਤੋਂ ਵੱਧ ਹਿਰੋਇਨ 10 ਕਿਲੋ ਤੋਂ ਵੱਧ ਅਫੀਮ 2 क्विंटल ਤੋਂ ਵੱਧ ਭੁੱਕੀਚੂਰਾ ਪੋਸਟ ਨਸ਼ੀਲਾ ਪਾਊਡਰ 312 ਗ੍ਰਾਮ 7 ਕਿਲੋ ਤੋਂ ਵੱਧ ਗਾਂਜਾ 30 ਗ੍ਰਾਮ ਸਮੈਕ 5 ਕਿਲੋ ਚਰਸ ਨਸ਼ੀਲੇ ਟਿਪੀ ਅਤੇ ਕੈਪਸੂਲ ਇਹਨਾਂ ਦੀ ਬਹੁਤ ਵੱਡੀ ਰਿਕਵਰੀ ਹੈ 165000 ਦੀ ਰਿਕਵਰੀ ਹੈ ਤੇ ਇਸ ਤੋਂ ਇਲਾਵਾ 30 ਗ੍ਰਾਮ ਹਾਈਸ ਅਤੇ ਪੋਪੀ ਪਲਾਂਟ 13 ਕਿਲੋ ਰਿਕਵਰ ਹੋਏ ਹਨ ਇਸ ਦੇ علاوہ ਜਿਹੜੇ ਡਰੱਗਸ ਸਮਗਲਰਸ ਹੈਗੇ ਇਹਨਾਂ ਤੋਂ 3 ਲੱਖ ਤੋਂ ਉੱਪਰ ਦੀ ਡਰਗ ਮਨੀ ਦੀ ਵੀ ਰਿਕਵਰੀ ਸਾਡੇ ਪੁਲਿਸ ਫੋਰਸ ਵੱਲੋਂ ਕੀਤੀ ਗਈ ਹੈ ਇਸ ਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਹੋਏ ਵਿਅਕਤੀ ਹੈਗੇ ਉਹਨਾਂ ਚ ਲੁਧਿਆਣਾ ਦਿਹਾਤੀ ਦੇ 3 ਵਿਅਕਤੀ ਧੰਨਾ ਜ਼ਿਲ੍ਹੇ ਦੇ 5 ਵਿਅਕਤੀ ਅਤੇ SBS ਨਗਰ ਦੇ 4 ਵਿਅਕਤੀ ਇਸ ਤਰੀਕੇ ਨਾਲ ਕੁੱਲ 12 ਵਿਅਕਤੀ ਇਹੋ ਜਿਹੇ ਹੈਗੇ ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਨੂੰ ਸਲਾਖਾ ਦੇ ਪਿੱਛੇ ਪਹੁੰਚਾਇਆ ਗਿਆ ਹੈ ਜਿਵੇਂ ਕਿ ਸਰਕਾਰ ਦੀ ਵੀ ਪ੍ਰਾਇੋਰਟੀ ਹੈਗੀ ਹੈ ਮਾਨਯੋਗ ਡੀਜੀਪੀ ਸਾਹਿਬ ਦੀ ਵੀ ਗਾਈਡਲਾਈਨ ਹੈਗੀ ਹੈ ਕਿ ਅਸੀਂ ਕੰਜ਼ਿਊਮਰਸ ਦੇ ਉੱਪਰ ਫੋਕਸ ਨਹੀਂ ਕਰ ਰਹੇ ਹਾਂ ਬਲਕਿ ਜਿਹੜੇ ਬਿਗ ਫਿਸ਼ ਹੈਗੇ ਵੱਡੇ ਲੈਵਲ ਤੇ ਨਸ਼ੇ ਦੀ ਤਸਕਰੀ ਕਰਦੇ ਪੈਡਲਿੰਗ ਕਰਦੇ ਹੈ ਇਸ ਤਰੀਕੇ ਦੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਾਂ ਦੇ ਖਿਲਾਫ ਵੱਧ ਚੜ੍ਹ ਕੇ ਕਾਰਵਾਈ ਹੋ ਰਹੀ ਹੈ ਔਰ ਇਹ ਜਿਹੜੇ ਨੋਟੋਰੀਅਸ ਪਰਸਨਸ ਹੈਗੇ ਆ ਇਹ ਜੇਲਾ ਦੇ ਵਿੱਚ ਬੰਦ ਹੋਣ ਕਰਕੇ ਅਸੀਂ ਦੇਖਿਆ ਕਿ ਇਲਾਕਾ ਨਿਵਾਸੀਆ ਦੇ ਵਿੱਚ ਕਾਫੀ ਸੁਰੱਖਿਅਤਤਾ ਦਾ ਮਾਹੌਲ ਤੇ ਵਿਸ਼ਵਾਸ ਦਾ ਮਾਹੌਲ ਬਣਿਆ ਹੋਇਆ ਹੈ ਇਸ ਤੋਂ ਇਲਾਵਾ ਜਿਹੜੇ ਮੀਡੀਅਮ ਜਾਂ ਇੰਟਰਮੀਡੀਏਟ ਕੁਆਂਟੀਟੀ ਦੇ ਸਮਗਲਰਸ ਹੈਗੇ ਜਾਂ ਸਮਾਲ ਕੁਆਂਟੀਟੀ ਦੇ ਸਮਗਲਰਸ ਹੈਗੇ ਇਹਨਾਂ ਦੇ ਖਿਲਾਫ ਜਿਹੜੇ ਕੇਸਸ ਦਰਜ ਹੋਏ ਹੈ ਉਨਾ ਵਿੱਚ ਅਸੀਂ ਫਾਰਵਰਡ ਲਿੰਕੇजेस ਤੇ ਬੈਕਵਰਡ ਲਿੰਕੇजेस ਦੇ ਉੱਪਰ ਬਹੁਤ ਸਿੱਧਕ ਨਾਲ ਕੰਮ ਕੀਤਾ ਹੈ ਯਾਨੀ ਕਿ ਜੋ ਜੋ ਨਸ਼ਾ ਤਸਕਰ ਫੜਿਆ ਜਾਂਦਾ ਹੈ ਉਹ ਪਿੱਛੋਂ ਕਿਹਦੇ ਕੋਲੋਂ ਨਸ਼ਾ ਲੈ ਕੇ ਆਉਂਦਾ ਹੈ ਤੇ ਅੱਗੇ ਇਹਨੇ ਕਿਹਨੂੰ ਨਸ਼ਾ ਵੇਚਣਾ ਹੈ ਇਹਦੇ ਉੱਤੇ ਜਿਹੜਾ ਕੰਮ ਹੋਇਆ ਉਹ ਦੀ ਮੈਂ ਗੱਲ ਕਰ ਰਹੀ ਐ ਇਸ ਇਸ ਦੇ ਵਿੱਚ કુલ 61 ਦੋਸ਼ੀ 61 ਦੋਸ਼ੀ ਜਿਹੜੇ ਹੈਗੇ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤੇ ਗਏ ਹਨ ਨੌਜਵਾਨਾਂ ਨੂੰ ਨਸ਼ੇ ਦੇ ਬੁਰੇ ਪ੍ਰਭਾਵ ਤੋਂ ਬਚਾਉਣ ਲਈ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਅਤੇ ਸਮਾਜ ਸੇਵਾ ਪ੍ਰਤੀ ਉਤਸ਼ਾਹਿਤ ਕਰਾਉਣ ਲਈ ਇਲਾਕਾ ਵਿੱਚ ਸਮਾਜ ਸੇਵਿਕ ਸੰਸਥਾਵਾਂ ਅਤੇ ਕਲਬ ਇਹਨਾਂ ਨਾਲ ਤਾਲਮੇਲ ਕਰਕੇ ਲੁਧਿਆਣਾ ਦਿਹਾਤੀ ਵਿੱਚ 2 ਖੰਨੇ ਵਿੱਚ 2 ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 15 ਇਸ ਤਰੀਕੇ ਨਾਲ ਕੁੱਲ 19 ਸਪੋਰਟਸ ਟੂਰਨਾਮੈਂਟ ਖੇਡਾਂ ਦੀਆਂ ਟੂਰਨਾਮੈਂਟਸ ਅਸੀਂ ਕਰਵਾਈਆਂ ਜਿਹਨੂੰ ਭਾਰੀ ਪ੍ਰਤੀਸਾਧ ਨੌਜਵਾਨਾਂ ਵੱਲੋਂ ਮਿਲਿਆ ਇਸ ਤੋਂ ਲਗਭਗ ਇਲਾਕਾ ਵਿੱਚ ਐਸਐਸਪੀ ਐਸਪੀ ਡੀਐਸਪੀ ਇੰਸਪੈਕਟਰ ਐਸਐਚਓਜ਼ ਵੱਲੋਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਪੁਲਿਸ ਨਾਲ ਸੰਪਰਕ ਬਣਾਉਣ ਲਈ ਅਤੇ ਪੁਲਿਸ ਪਬਲਿਕ ਦੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਸੰਪਰਕ ਮੀਟਿੰਗਾਂ ਕੀਤੀਆਂ ਗਈ ਹੈ ਲੁਧਿਆਣਾ ਦਿਹਾਤੀ ਵੱਲੋਂ 271 ਖੰਨਾ ਵੱਲੋਂ 460 ਅਤੇ ਐਸਬੀਐਸ ਨਗਰ ਵੱਲੋਂ 223 ਇਸ ਤਰੀਕੇ ਨਾਲ ਕੁੱਲ 954 ਪਬਲਿਕ ਮੀਟਿੰਗਾਂ ਹੁਣ ਤੱਕ ਨਸ਼ਾ ਦੇ ਖਿਲਾਫ ਕੀਤੀ ਜਾ ਚੁੱਕੀ ਹੈ ਇਸ ਤੋਂ ਇਲਾਵਾ ਪੁਲਿਸ ਤੇ ਪਬਲਿਕ ਦੇ ਆਪਸੀ ਤਾਲਮੇਲ ਵਧਾਉਣ ਵਾਸਤੇ ਵਿਲੇਜ ਡਿਫੈਂਸ ਕਮੇਟੀ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵੋਟ ਡਿਫੈਂਸ ਕਮੇਟੀ ਆ ਬਣਾਈਆਂ ਗਈ ਹੈ ਇਹਦੇ ਤਹਿਤ ਟੋਟਲ 555 ਮੀਟਿੰਗਾਂ ਇਸ ਤਰੀਕੇ ਦੀ ਜਿਹੜੀ ਬीडीਸੀਜ਼ ਔਰ ਡਬਲਿਊ ਡੀਸੀਜ਼ ਹੈਗੀ ਹੈ ਇਹਨਾਂ ਨਾਲ ਪੁਲਿਸ ਵੱਲੋਂ ਕੀਤੀ ਗਈ ਹੈ ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਲਾਕੇ ਦੇ ਜਿੰਨਾ ਪਿੰਡਾਂ ਵਿੱਚ ਨਸ਼ੇ ਦਾ ਸੇਵਨ ਅਤੇ ਸਮਗਲੀ ਘੁਣ ਸੰਬੰਧੀ ਇਤਲਾਹ ਸੀ ਉਹਨਾਂ ਦੀ ਪਛਾਣ ਕੀਤੀ ਗਈ ਜਿਸ ਵਿੱਚ ਲੁਧਿਆਣਾ ਦਿਹਾਤੀ ਦੇ 10 ਪਿੰਡ ਖੰਡਾ ਦੇ 7 ਪਿੰਡ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ 23 ਪਿੰਡ ਇਸ ਤਰੀਕੇ ਦੀ ਕੁੱਲ 24 ਥਾਵਾ ਅਸੀਂ ਡਰਗ ਹੌਟਸਪੌਟ ਦੇ ਰੂਪ ਵਿੱਚ ਆਈਡੈਂਟੀਫਾਈ ਕੀਤੀ ਇਹਨਾਂ ਡਰਗ ਹੌਟਸਪੌਟਸ ਦੇ ਉੱਤੇ ਕੰਸਿਸਟੈਂਟ ਐਂਡ ਫ੍ਰੀਕੁਐਂਟ ਤਰੀਕੇ ਨਾਲ ਕੈਸੋ ਆਪਰੇਸ਼ਨਸ ਕੰਡਕਟ ਕਰਵਾਏ ਗਏ जिधे ਵਿੱਚ ਕਾਫੀ ਸੀਨੀਅਰ ਰੈਂਕ ਦੇ ਅਧਿਕਾਰੀ एडीजीपी ਰੈਂਕ ਦੇ ਅਧਿਕਾਰੀਆਂ ਨੇ ਉਹਦੀ ਅਗਵਾਈ ਕੀਤੀ ਤੇ ਕੈਸੋ ਆਪਰੇਸ਼ਨਸ ਬਹੁਤ ਸਕਸੈਸਫੁਲ ਹੋਇਆ ਜਿਦੇ ਕਰਕੇ ਕਈ ਨਸ਼ਾ ਤਸਕਰ ਜਿਹੜੇ ਕਿ ਹੈਬਿਚੂਅਰ ਆਫੈਂਡਰਸ ਸੀ ਜਿਨ੍ਹਾਂ ਦੇ ਖਿਲਾਫ 5 10 15 ਇਸ ਤਰੀਕੇ ਨਾਲ ਪਰਚੇ ਦਰਜ ਸੀ ਉਹਨਾਂ ਨੇ ਕੰਮ ਕਰਨਾ ਛੱਡ ਦਿੱਤਾ ਤੇ ਕਈ ਸਮਗਲਰਸ ਜਿਹੜੇ ਹੈਗੇ ਆ ਆਪਣਾ ਪਿੰਡ ਦਾ ਘਰ ਵਾਰਡ ਦਾ ਘਰ ਛੱਡ ਕੇ ਉਹ ਪੱਛੂ ਪਏ ਨਸ਼ਾ ਇਸ ਤੋਂ ਇਲਾਵਾ ਜਿਹੜੀ ਸਾਡੀ ਸੰਪਰਕ ਮੀਟਿੰਗਾਂ ਹੈਗੀ ਹੈ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰੇਂਜ ਜਿਲ੍ਹੇ ਆਉਂਦੇ ਹੋਏ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਕੁੱਲ 98 ਜਿਹੜੇ ਨਸ਼ਾ ਪ੍ਰਭਾਵਿਤ ਵਾਰਡਸ ਜਾਂ ਪਿੰਡ ਸੀਗੇ ਉਹ ਨਸ਼ਾ ਮੁਕਤ ਘੋਸ਼ਿਤ ਕਰ ਦਿੱਤੇ ਗਏ ਹਨ ਔਰ ਅਜੀ ਹੈ ਪਿੰਡਾਂ ਦੀ ਜਿਹੜੀ ਮਾਤਰਾ ਹੈਗੀ ਹੈ ਉਹਦੇ ਵਿੱਚ ਸੰਖਿਆ ਦੇ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ ਤੇ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੂਗੀ ਤੇ ਐਂਟਾਇਰ ਰੇਂਜ ਨੂੰ ਅਸੀਂ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ ਨਸ਼ਿਆ ਦੇ ਸੌਦਾਗਰੋ ਅਤੇ ਸਮਗਲਰਾਂ ਵੱਲੋਂ ਨਸ਼ਿਆ ਦੀ ਗੈਰ ਕਾਨੂੰਨੀ ਕਮਾਈ ਨਾਲ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਨੇ ਐਨਕ੍ਰੋਚਮੈਂਟਸ ਕੀਤੀ ਸੀਗੀ ਉਹਨਾਂ ਦੇ ਵੇਰਵੇ ਇਕੱਠਾ ਕਰਕੇ ਉਹਦੀ ਡਿਮੋਲੀਸ਼ਨ ਸੰਬੰਧਿਤ ਸਿਵਲ ਮਹਿਕਮੇ ਵੱਲੋਂ ਕੀਤੀ ਗਈ ਹੈ ਉਹਦੇ ਵਾਸਤੇ ਲੋੜਿੰਦੀ ਪੁਲਿਸ ਸਹਾਇਤਾ ਦਿੱਤੀ ਗਈ ਹੈ ਇਸ ਤੋਂ ਇਲਾਵਾ ਜਿਹੜੀ ਨਸ਼ੇ ਦੀ ਕਮਾਈ ਨਾਲ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ ਉਹਦੇ ਵਿੱਚ 68 ਸੈਕਸ਼ਨ 3 ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਤੇ ਉਸ ਤੋਂ ਬਾਅਦ ਜਿੱਥੇ ਸਜ਼ਾ ਹੋ ਗਈ ਹੈ ਜਿਨ੍ਹਾਂ ਨੂੰ ਉਹਨਾਂ ਦੀ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਨੂੰ ਅਪਰੋਚ ਕਰਕੇ ਪੱਕੇ ਤੌਰ ਤੇ ਜ਼ਬਤ ਕੀਤੀ ਗਈ ਹੈ ਇਹਦੇ ਵਿੱਚ ਜਿਹੜਾ ਸਾਡਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਹੈਗਾ ਉਹਦੀ ਕਾਰਗੁਜ਼ਾਰੀ ਪੰਜਾਬ ਵਿੱਚ ਨੰਬਰ 1 ਤੇ ਹੈਗੀ ਹੈ 2024 ਦੇ ਵਿੱਚ ਕਰੀਬ ਪੌਣੇ 13 ਕਰੋੜ ਦੀ ਪ੍ਰਾਪਰਟੀ 68 ਸਮਗਲਰਾਂ ਨੂੰ ਜਿਹੜੀ ਬਿਲੋਂਗ ਕਰਦੀ ਸੀ ਉਹਦੀ ਅਟੈਚਮੈਂਟ ਤੇ ਜ਼ਬਤੀ ਹੋ ਚੁੱਕੀ ਹੈ 2025 ਦੇ ਵਿੱਚ 43 ਸਮਗਲਰਸ ਇਨਾਦੀ 17 ਕਰੋੜ 38 ਲੱਖ ਦੇ ਕਰੀਬ ਵੈਲਿਊ ਦੀ ਪ੍ਰਾਪਰਟੀ ਹੁਣ ਤੱਕ ਜਬਤ ਜਾਂ ਅਟੈਚ ਹੋ ਚੁੱਕੀ ਹੈ ਇਸ ਤਰੀਕੇ ਨਾਲ ਪੂਲ ਲੁਧਿਆਣਾ ਰੇਂਜ ਦੇ ਵਿੱਚ ਕਰੀਬ ਕਰੀਬ 34 ਕਰੋੜ ਦੀ ਵਰਥ ਦੀ ਪ੍ਰਾਪਰਟੀ ਮੂਵੇਬਲ ਐਸ ਵੈਲ ਐਸ ਇਮੋਬਾਈਲ ਪ੍ਰਾਪਰਟੀ ਨਸ਼ਾ ਤਸਕਰਾਰੀ ਸਮਗਲਰਾਦੀ ਹੁਣ ਤੱਕ ਪਾ ਅਟੈਚ ਜਾਂ ਫ੍ਰੀਜ਼ ਜਬਤ ਕਰਵਾ ਚੁੱਕੇ ਹਨ जीडी डिमोलिशन वाली मुहिम हैगी है उस तहत लुधियाना दिहाती वालों हूँ तक दो नशा तस्करा की प्रोपर्टी सिविल महकमे के नल के उन्होंने सहायता दे डिमोलिश करवाई गई है खंडे केमलर की प्रॉपर्टी डिमोलिश हुई है शहीद भगत सिंह नजर नगर के समगलर की प्रॉपर्टी डिमोलिश हुई है इस तरीके कुल पंद्रह प्रोपर्टियाँ हूँ तक डिमोलिश हो चुकी है इस तुटू तो इलावा बीस प्रॉपर्टीज ਵੋਟ ਸੰਬੰਧਕ ਸਿਲ ਮੈਕ ਮੈਨੇ ਆਇਡੈਂਟੀਫਾਈ ਕੀਤੀ ਹੈ ਜਿਨ੍ਹਾਂ ਨੇ ਐਪਰੋਚਮੈਂਟ ਕੀਤੀ ਹੈ ਤੇ ਉਹਨਾਂ ਦੀ ਵੀ ਡੀਮੋਲੀਸ਼ਨ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਊਗੀ ਹੁਣ ਤੱਕ ਮੈਡੀਕਲ ਸਟੋਰਾਂ ਦੀ ਵੀ ਚੈਕਿੰਗ ਸਾਡੇ ਜ਼ਿਲ੍ਹੇ ਦੇ ਡਰੱਗ ਇਨਸਪੈਕਟਰਾਂ ਵੱਲੋਂ ਕੀਤੀ ਗਈ ਹੈ ਹੁਣ ਤੱਕ ਕੁੱਲ 82 ਮੈਡੀਕਲ ਸਟੋਰਸ ਦੀ ਚੈਕਿੰਗ ਹੋਈ ਹੈ ਜਿਨ੍ਹਾਂ ਦੇ ਵਿੱਚ ਦੋ ਮੈਡੀਕਲ ਸਟੋਰਸ ਜਿਹੜੇ ਗਾਈਡਲਾਈਨਸ ਨੂੰ ਵਾਇਓਲੇਟ ਕਰਦੇ ਸੀਗੇ ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ ਤੇ ਅਗਲੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੀ ਜਾਰੀ ਹੈ ਇਥੇ ਮੈਂ ਇਹ ਵੀ ਦੱਸਣਾ ਚਾਹੁੰਦੀ ਆ ਕਿ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹੈਗੇ ਉਹਨਾਂ ਦੀ ਪੁਝਗਿਜ ਕਰਕੇ ਪੁਝਗਿਜ ਦੇ ਆਧਾਰ 'ਤੇ ਆਧਾਰ 'ਤੇ ਜਿਹੜਾ ਉਹਨਾਂ ਦਾ ਇਕਬਾਲੀਆ ਬਿਆਨ ਹੈ ਉਹਦੇ ਵਿੱਚ ਉਸ ਤਹਿਤ ਕਾਰਵਾਈ ਕਰਾਉਂਦੇ ਹੋਏ ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਮੌਕੇ 'ਤੇ ਰਿਕਵਰੀ ਕਰਨ ਵਾਸਤੇ ਲੈ ਕੇ ਗਈ ਸੀ ਉਦੋਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੋ ਜਵਾਬੀ ਫਾਇਰਿੰਗ ਦੇ ਵਿੱਚ ਇਹੋ ਜਿਹੀ ਦੋ ਜਵਾਬੀ ਫਾਇਰਿੰਗ ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਹੋ ਚੁੱਕਿਆ ਤੇ ਇਸ ਤਰੀਕੇ ਉਹਨਾਂ ਦੇ ਖਿਲਾਫ ਵੱਖਰੇ ਕਰਕੇ ਐਫ ਆਈ ਆਰ ਦਰਜ ਕਰਕੇ ਉਹ ਵੀ ਕਾਰਵਾਈ ਕੀਤੀ ਗਈ ਹੈ ਸੋ ਇਸ ਤਰੀਕੇ ਦੇ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹਨ ਇਹਨਾਂ ਨੂੰ ਸਖਤ ਸੰਦੇਸ਼ ਹੈ ਸਾਡੇ ਵੱਲੋਂ ਕਿ ਕਾਨੂੰਨ ਦੇ ਖਿਲਾਫ ਕੋਈ ਵੀ ਕੰਮ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਦੇਸ਼ ਦੇ ਬਹਾਦਰ ਫੌਜਾ ਵਿੱਚੋਂ ਬਹਾਦਰ ਫੋਰਸਾ ਵਿੱਚੋਂ ਇੱਕ ਫੋਰਸ ਹੈ ਤੇ ਇਸ ਤਰੀਕੇ ਦੇ ਨੋਟੋਰੀਅਸ 엘ਿਮੈਂਟਸ ਨਾਲ ਲਿਪਟਣ ਲਈ ਅਸੀਂ ਪੂਰਨ ਤੌਰ ਤੇ ਤਤਪਰ ਅਤੇ ਸਮਰਥ ਹਾਂ। ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜੇ ਦੋ ਵਿਅਕਤੀ ਜ਼ਖਮੀ ਹੋਏ ਐ ਉਹਨਾਂ ਦਾ ਵੇਰਵਾ ਹੈ ਅਮਨਦੀਪ ਸਿੰਘ ਸ਼ਹੀਦ ਭਗਤ ਸਿੰਘ ਨਗਰ ਤੋਂ ਅਤੇ ਕ੍ਰਿਸ਼ਨ ਕੁਮਾਰ ਲੁਧਿਆਣਾ ਦੇਹਾਤੀ ਤੋਂ। ਇਹਨਾਂ ਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ ਇਹਦੇ ਖਿਲਾਫ 11 ਤੋਂ ਵੱਧ ਮੁਕਦਮੇ ਪਹਿਲਾਂ ਹੀ ਦਰਜ ਐ। ਤੋਂ ਮੈਂ ਅੰਤ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਨਸ਼ਾਈ ਨਸ਼ੇ ਦੇ ਵਿਰੋਧੀ ਲੜਾਈ ਦੇ ਵਿੱਚ ਸਮਾਜ ਦੇ ਵਿਅਕਤੀ ਪੁਲਿਸ ਮੁਲਾਜ਼ਮ ਸਿਵਲ ਪ੍ਰਸ਼ਾਸਨ ਅਤੇ ਪ੍ਰੈਸ ਮੀਡੀਆ ਕਰਮੀਆਂ ਦੀ ਭੂਮਿਕਾ ਬਹੁਤ ਅਹਿਮ ਰਹੀ ਹੈ ਬਹੁਤ ਇੰਪੋਰਟੈਂਟ ਰਹੀ ਹੈ ਤੇ ਸਾਰਿਆਂ ਨੇ ਹੁਣ ਤੱਕ ਨਸ਼ਿਆ ਦੇ ਪੂਰਨ ਖਤਮੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਚੱਕੀ ਹੈ ਪਰੰਤੂ ਨਸ਼ਿਆ ਦੀ ਇਸ ਸਮੱਸਿਆ ਨੂੰ ਜੜੋ ਖਤਮ ਕਰਨਾ ਸਾਡਾ ਉਦੇਸ਼ ਹੈ ਸਾਡਾ ਮੰਤਵ ਹੈ ਔਰ ਉਹ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ ਇਸ ਕਰਕੇ মিডিਆ ਦੇ ਸਾਥੀਆਂ ਦੇ ਥਰੂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਨੀ ਹੈ ਕਿ ਹੁਣ ਤੱਕ ਜਿਸ ਤਰੀਕੇ ਨਾਲ ਉਹਨਾਂ ਨੇ ਵੱਧ ਚੜ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਤੇ ਸਾਡਾ ਸਾਥ ਦਿੱਤਾ ਹੈ ਅੱਗੇ ਉਹ اسی ਤਰੀਕੇ ਨਾਲ ਸਾਡੇ ਨਾਲ ਜੁੜੇ ਰਹਿਣ ਸਾਡੇ ਨਾਲ ਸਹਿਯੋਗ ਕਰਨ ਸੋ ਥੈਟ ਨਸ਼ਾ ਮੁਕਤ ਪੰਜਾਬ ਦੀ ਸਥਾਪਨਾ ਇੱਕ ਸੁਪਨਾ ਨਹੀਂ ਬਲਕਿ ਹਕੀਕਤ ਬਣਨੀ ਚਾਹੀਦੀ ਹੈ ਤੇ ਸਮਾਜ ਦੇ ਹਰੇਕ ਵਿਅਕਤੀ ਦੀ ਸਾਂਝ ਨਾਲ ਭਵਿਕ ਵਿੱਚ ਭਵਿਕ ਵਿੱਚ ਸਾਡਾ ਮੰਤਵ ਇਹੀ ਹੈ ਕਿ ਪੰਜਾਬ ਨੂੰ ਅਸੀਂ ਟੋਟਲੀ ਕੰਪਲੀਟਲੀ 100% ਨਸ਼ਾ ਮੁਕਤ ਕਰਨਾ ਹੈ ਤੇ ਨਸ਼ੇ ਦੇ ਇਸ ਕੋਹੜ ਨੂੰ 100% ਪੰਜਾਬ ਤੋਂ ਖਤਮ ਕਰ ਦੇਣਾ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਿਹੜੀ 34 ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਹੈ ਇਹ ਆਪਸ਼ਨ ਇਹ ਇਹ ਇਸ ਵਿੱਚੋਂ ਕੁਝ ਪ੍ਰਾਪਰਟੀ ਜੋ ਹੈ ਨਾ ਹੁਣ ਤੱਕ ਟੋਟਲ 34 ਲੱਖ ਰੁਪਏ ਦੀ 34 ਕਰੋੜ ਰੁਪਏ ਦੇ ਕਰੀਬ ਕਰੀਬ ਦੀ ਪ੍ਰਾਪਰਟੀ ਜャ ਅਟੈਚ ਹੋ ਚੁੱਕੀ ਹੈ ਜੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਪ੍ਰਾਪਰਟੀ ਜ਼ਬਤ ਹੋ ਚੁੱਕੀ ਹੈ ਉਹ ਕੰਪੀਟੈਂਟ ਅਥਾਰਟੀ ਨੇ ਜ਼ਬਤ ਕੀਤੀ ਹੈ ਸੋ ਉਹਨਾਂ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ ਕੰਪੀਟੈਂਟ ਅਥਾਰਟੀ ਕਰੂਗੀ ਤੇ ਜਿਹੜੀ ਪ੍ਰੋਪਰਟੀ ਅਟੈਚ ਹੋਈ ਹੈ ਹਲੇ ਉਹਨਾਂ ਨੂੰ ਸਜ਼ਾ ਨਹੀਂ ਹੋਈ ਹੈ ਉਹਨਾਂ ਨੂੰ ਅਸੀਂ ਸਜ਼ਾ ਕਰਵਾਵਾਂਗੇ ਜਦੋਂ ਟ੍ਰਾਇਲ ਕੰਪਲੀਟ ਹੋ ਗਈ ਤੇ ਜਦ ਸਜ਼ਾ ਕੰਪਲੀਟ ਹੋ ਜਾਊਗੀ ਉਸ ਤੋਂ ਬਾਅਦ ਇਹ ਪ੍ਰੋਪਰਟੀ ਵੀ ਜ਼ਬਤ ਹੋਊਗੀ ਤੇ ਉਸ ਤੋਂ ਬਾਅਦ ਅਗਲੀ ਕੰਪੀਟੈਂਟ ਅਥਾਰਟੀ ਇਹਦੇ ਵਿੱਚ ਅਗਲੀ ਕਾਰਵਾਈ ਕਰੂਗੀ ਜਿਹੜੀ ਪ੍ਰੋਪਰਟੀ ਨੰਬਰ 1 ਆ ਰਿਹਾ ਹੈ ਰਿਕਵਰੀ ਦੇ ਵਿੱਚ ਵੀ ਔਰ ਡਿਮੋਲਿਸ਼ ਡਿਮੋਲਿਸ਼ ਕਰਨ ਦੇ ਜਿਹਨਾਂ ਦੇ ਨਸ਼ਾ ਕੱਟ ਕੇ ਜ਼ਿਆਦਾ ਨਹੀਂ ਜੇ ਪੁਲਿਸ ਐਕਟਿਵ ਹੋਵੇ ਨਹੀਂ ਦੇਖੋ ਇਸ ਇਹਦੇ ਵਿੱਚ ਥੋੜਾ ਬਹੁਤ ਫਰਕ ਇਸ ਕਰਕੇ ਆ ਰਿਹਾ ਹੈ ਕਿਉਂਕਿ ਕਈ ਥਾਵਾਂ ਤੇ ਜਿਹੜੇ ਹੈਗੇ ਸਾਨੂੰ ਪਬਲਿਕ ਵੱਲੋਂ ਇਨਫੋਰਮੇਸ਼ਨ ਜ਼ਿਆਦਾ ਆ ਗਈ। ਕਈ ਥਾਵਾਂ ਤੇ ਉਨੀ ਇਨਫੋਰਮੇਸ਼ਨ ਨਹੀਂ ਆ ਪਈ। ਜਿੱਥੇ ਜਿਸ ਤਰੀਕੇ ਨਾਲ ਜਦੋਂ ਵੀ ਇਨਫੋਰਮੇਸ਼ਨ ਆਂਦੀ ਹੈ ਉਹਦੇ ਉੱਤੇ ਇਮੀਡੀਏਟਲੀ ਤੇ ਤਤਪਰ ਤਰੀਕੇ ਨਾਲ ਅਸੀਂ ਕਾਰਵਾਈ ਕਰਦੇ ਆ। ਤੇ ਖੰਨਾ ਜ਼ਿਲ੍ਹੇ ਵਿਖੇ ਬਹੁਤ ਵੱਡੇ ਪੈਮਾਨੇ ਤੇ ਲੋਕ ਵੀ ਜਾਗਰੂਕ ਹੋਏ ਨੇ। ਜਦੋਂ ਪਿਛਲੇ ਹਫ਼ਤੇ ਅਸੀਂ ਇਹਦੀ 2 ਦਿਨ ਪਹਿਲਾਂ ਹੀ ਉੱਥੇ ਸੰਪਰਕ ਮੀਟਿੰਗ ਲਈ ਸੀ। ਤਾਂ ਉਹਨਾਂ ਦੇ ਵਿੱਚ ਸਭ ਤੋਂ ਵੱਧ ਕਟ ਸੀਗਾ 1000 ਦੇ ਕਰੀਬ ਪਬਲਿਕ ਦੇ ਵਿਅਕਤੀ ਜਿਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਵਾਟ ਡਿਫੈਂਸ ਕਮੇਟੀ ਦੇ ਮੈਂਬਰ ਅਤੇ ਪੰਚਾਇਤ ਦੇ ਮੈਂਬਰ ਇਹ ਬਹੁਤ ਵੱਡੇ ਪੈਮਾਨੇ ਤੇ ਉੱਥੇ ਪਹੁੰਚੇ ਸੀਗੇ ਸਾਡੇ ਸੱਜਣ ਤੇ ਤੇ ਉਹਨਾਂ ਨੇ ਉਸ ਪ੍ਰੋਗਰਾਮ ਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕੀਤਾ ਉਹਨਾਂ ਵੱਲੋਂ ਆਪ ਵੀ ਆਪਣੇ ਐਕਸਪੀਰੀਐਂਸ ਉੱਥੇ ਸ਼ੇਅਰ ਕੀਤੇ ਗਏ ਕਿ ਇਸ ਮੋਹਿੰਮ ਦੇ ਵਿੱਚ ਉਹ ਕਿਸ ਤਰੀਕੇ ਨਾਲ ਹਿੱਸਾ ਲੈ ਰਹੇ ਤੇ ਇਸ ਤੋਂ ਇਲਾਵਾ ਕਈ ਜਿਹੜੇ ਪਬਲਿਕ ਦੇ ਵਿਅਕਤੀ ਹੈਗੇ ਉਹਨਾਂ ਨੇ ਵੀ ਨਸ਼ਿਆ ਦੇ ਖਿਲਾਫ ਜਾਗਰੂਕਤਾ ਨਿਰਮਾਣ ਕਰਨ ਦਾ ਕੰਮ ਉਹ ਆਪਣੇ ਵੱਲੋਂ ਆਪਣੇ ਤੌਰ ਤੇ ਵੀ ਕਰਦਾ ਹੈ ਤੇ ਸਾਡੇ ਨਾਲ ਜੁੜ ਕੇ ਵੀ ਕਰ ਰਿਹਾ ਹੈ ਜਿਹੜੀ ਅਸੀਂ ਜਿਹੜੀ ਅਸੀਂ ਬਹੁਤ ਵੱਡੇ ਤੌਰ ਤੇ ਵੱਡੇ ਪੈਮਾਨੇ ਤੇ ਸ਼ਲਾਘਾ ਕਰਦੇ ਹੈ ਤੇ ਪਬਲਿਕ ਨੂੰ ਹੋਰ ਵੀ ਅਪੀਲ ਕਰਨਾ ਚਾਹੁੰਦੇ ਕਿ ਇਸੇ ਤਰੀਕੇ ਨਾਲ ਸਾਡੇ ਨਾਲ ਜੁੜਨ ਸਾਨੂੰ ਸਹਿਯੋਗ ਦੇਣ ਸੋ ਦੈਟ ਅੱਪਾ ਹਰੇਕ ਜ਼ਿਲ੍ਹੇ ਨੂੰ ਟੋਟਲੀ ਐਂਡ ਕੰਪਲੀਟਲੀ ਨਸ਼ਾ ਮੁਕਤ ਬਣਾਇਆ ਜਾਵੇ ਭਗਤ ਸਿੰਘ ਨਗਰ ਉਹ ਲੁਗਿਆਣਾ ਦਿਹਾਤੀ ਦੇ ਵਿੱਚ ਪੁਲਿਸ ਇੰਨੀ ਜਾਣਾ ਅਫੇਅਰ ਨਹੀਂ ਇਹਦਾ ਮੰਨੋ ਹਰ ਥਾਟੇ ਪੁਲਿਸ ਹਰ ਥਾਟੇ ਪੁਲਿਸ ਅਵੇਅਰ ਹੈਗੀ ਹੈ ਹਰ ਥਾਟੇ ਪਬਲਿਕ ਵੀ ਅਵੇਅਰ ਹੋ ਰਹੀ ਹੈ ਤੇ ਇਹਨਾਂ ਨੂੰ ਅਵੇਅਰ ਕਰਨ ਦਾ ਕੰਮ ਅੱਗੇ ਵੀ ਜਾਰੀ ਹੈ ਜੇ ਤੁਸੀਂ ਖੰਨਾ ਤੇ ਜੇ ਤੁਸੀਂ ਐਸਬੀਐਸ ਨਗਰ ਤੇ ਲੁਧਿਆਣਾ ਰੂਰਲ ਦੀ ਕਾਰਗੁਜ਼ਾਰੀ ਦੇਖੋਗੇ ਤਾਂ ਸਾਡਾ ਲੁਧਿਆਣਾ ਰੂਰਲ ਜ਼ਿਲ੍ਹਾ ਜਿਹੜਾ ਹੈਗਾ ਉਹ ਪ੍ਰਾਪਰਟੀ ਅਟੈਚਮੈਂਟ ਦੇ ਵਿੱਚ ਨੰਬਰ 1 ਆਇਆ ਹੋਇਆ ਹੈ ਤੇ ਐਸਬੀਐਸ ਨਗਰ ਦੇ ਵਿੱਚ ਕਈ ਪਿੰਡ ਜਿਹੜੇ ਹੈਗੇ ਉਹ ਨਸ਼ਾ ਮੁਕਤ ਡਿਕਲੇਅਰ ਹੋਏ ਐ ਐਸਬੀਐਸ ਨਗਰ ਦੇ ਕਈ ਜਿਹੜੇ ਪੰਚਾਇਤ ਮੈਂਬਰਸ ਹੈਗੇ ਪਬਲਿਕ ਦੇ ਮੈਂਬਰਸ ਹੈਗੇ ਐ ਉਨਾਰੇ ਉੱਥੇ ਜਿਹੜਾ ਖਾਲੜਾ ਮੋਲਾ ਹੈ ਉਹਦੇ ਵਿੱਚ ਜਿਹੜੇ ਨੋਟੋਰੀਅਸ ਨਸ਼ਾਸਮਗਰ ਸੀਗੇ ਜਿਨ੍ਹਾਂ ਦੇ ਖਿਲਾਫ 20 25 ਤੋਂ ਉੱਪਰ ਪਰਚੇ ਦਰਸੀ ਉਹਨਾਂ ਦੀ ਪ੍ਰਾਪਰਟੀ ਅਸੀਂ ਡਿਮੋਲਿਸ਼ ਕੀਤੀ ਹੈ ਉਹਦੀ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਹੈ ਉਹਨਾਰੇ ਖੁਦ ਹੀ ਆ ਕੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਬਾਰੇ ਪੰਜਾਬ ਪੁਲਿਸ ਦੀ ਇਸ ਮੁਹਿੰਮ ਨੂੰ ਅਪਰੀਸ਼ੀਏਟ ਕੀਤਾ ਹੈ ਅੱਛਾ ਮੈਮ ਜਿਹੜੇ ਨਸ਼ਾ ਕਰਕਰ ਹੈਗੇ ਨੇ ਉਹ ਜ਼ਿਆਦਾ ਪਰਮਾਸ਼ਾ ਕਰਨ ਦੇ ਆਦੀ ਵੀ ਨੇ ਤੋਂ ਜਿਹੜਾ ਜੇਲਾ ਚ ਜਾਂਦੇ ਆਫਿਸ ਆ ਕੇ ਵੀ ਨਸ਼ਾ ਉਨਾ ਦੇ ਰਿਹਾ ਹੈ ਵੀ ਕੋਈ ਮੁਹਿੰਮ ਚਲਾਈ ਗਈ ਹੈ ਤੁਹਾਡੇ ਕੋਲ ਜੀ ਬਿਲਕੁਲ ਸਾਡਾ ਜਿਹੜਾ ਟੋਟਲ ਫੋਕਸ ਹੈ ਉਹ ਇਹ ਨਹੀਂ ਹੈ ਕਿ ਕੰਜ਼ਿਊਮਰਸ ਦੇ ਖਿਲਾਫ ਅਸੀਂ ਐਫਆਈਆਰ ਦਰਜ ਕਰਨੀ ਅਸੀਂ ਨੰਬਰ ਗੇਮ ਦੇ ਵਿੱਚ ਨਹੀਂ ਹੈਗੇ ਕਿ ਅਸੀਂ ਇੰਨੀ ਐਫਆਈਆਰ ਦਰਜ ਕਰ ਦੇਣੀ ਹੈ ਅਸੀਂ ਕੁਆਲਿਟੀ ਵਰਕ ਕਰਨਾ ਚਾਹੁੰਦੇ ਹਾਂ ਜਿਹੜੇ ਪੈਡਲਿੰਗ ਕਰਦੇ ਆ ਮੀਡੀਅਮ ਕੁਆਂਟੀਟੀ স্মੋਲ ਕੁਆਂਟੀਟੀ ਐ ਕਮਰਸ਼ੀਅਲ ਕੁਆਂਟੀਟੀ ਉਹਨਾਂ ਦੇ ਖਿਲਾਫ ਅਸੀਂ ਐਮਡੀਪੀਐਸ ਐਕਟ ਦੇ ਤਹਿਤ ਐਫਆਈਆਰਸ ਦਰਜ ਕਰ ਰਹੇ ਪਰੰਤੂ ਜਿਹੜੇ ਕੰਜ਼ਿਊਮਰਸ ਹੈਗੇ ਉਹਨਾਂ ਨੂੰ ਅਸੀਂ ਆਪਣੇ ਵੱਲ ਗਾਈਡ ਕਰਦੇ ਆਂ ਡੀ ਐਡਿਕਸ਼ਨ ਸੈਂਟਰ ਰੀਹੈਬਿਲੀਟੇਸ਼ਨ ਸੈਂਟਰ ਤੇ ਓਟ ਕਲੀਨਿਕ ਭਾਵੇਂ ਗਵਰਨਮੈਂਟ ਹੋ ਭਾਵੇਂ ਪ੍ਰਾਈਵੇਟ ਹੋ ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਦਾਖਲ ਕਰਵਾਉਣ ਲਈ ਜੋ ਸਹਿਯੋਗ ਸਾਡੇ ਵੱਲੋਂ ਬਣਦਾ ਉਸੇ ਕਰਦੇ ਆਂ ਅੱਗੇ ਵੀ ਐਸੇ ਕਰਦੇ ਰਵਾਂਗੇ ਤੇ ਇਹਨਾਂ ਵਿੱਚ ਕਈ ਨੌਜਵਾਨ ਜਿਹੜੇ ਪੂਰਨ ਤੌਰ ਤੇ ਨਸ਼ਾ ਮੁਕਤ ਹੋ ਚੁੱਕੇ ਨੇ ਤੇ ਕਈ ਨੌਜਵਾਨਾਂ ਨੇ ਨੌਜਵਾਨ ਇਤਨੇ ਚੰਗੇ ਤਰੀਕੇ ਨਾਲ ਰੀਹੈਬਿਲੀਟੇਟ ਹੋ ਗਏ ਥੈਟ ਦੇ ਆਰਨਿੰਗ ਵੈਰੀ ਗੁੱਡ ਅਮਾਉਂਟ ਪਰ ਮੰਥ ਇਥੇ ਤੇ ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਅਸੀਂ ਬੁਲਾਇਆ ਹੈ ਤੇ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਦੇ ਅਨੁਭਵ ਉਹਨਾਂ ਦੇ ਜਿਹੜੇ ਐਕਸਪੀਰੀਐਂਸ ਹੈਗਾ ਉਹ ਸੁਣੋ ਇੰਦੇ ਵਿੱਚ ਇੱਕ ਨੌਜਵਾਨ ਇਹੋ ਜਿਹਾ ਹੈਗਾ ਜੋ ਇਸ ਨਸ਼ਾ ਮੁਕਤੀ ਦੀ ਪ੍ਰਕਿਰਿਆ ਤੋਂ ਇੰਨਾ ਮੋਟੀਵੇਟ ਹੋ ਗਿਆ ਕਿ ਨਸ਼ਾ ਮੁਕਤ ਹੋਣ ਤੋਂ ਬਾਅਦ ਉਹ ਉਸੀ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਹੀ ਨੌਕਰੀ ਕਰ ਰਿਹਾ ਹੈ ਅਤੇ ਉਹ ਸਮਾਜ ਦੇ ਵਿੱਚ ਆਪਣੇ ਯੋਗਦਾਨ ਦੇ ਰਿਹਾ ਵੀ ਵੱਤ ਤੋਂ ਵੱਧ ਨੌਜਵਾਨ ਜਿਹੜੇ ਨਸ਼ਾ ਮੁਕਤ ਹੋ ਸਕਣ ਸੋ ਇਸ ਤਰੀਕੇ ਦੇ ਜਿਹੜੇ ਨੌਜਵਾਨ ਹੈ ਮੈਂ ਤਾਂ ਕਹਿਨੀ ਹੈ ਕਿ ਇਹ ਹੁਣ ਰੋਲ ਮਾਡਲ ਹੈਗੇ ਜਿਹੜੇ ਨਸ਼ੇ ਦੇ ਦਲਦਲ ਵਿੱਚ ਸਾਡੇ ਬੱਚੇ ਫਸੇ ਹੋਏ ਉਹਨਾਂ ਲਈ ਕਿ ਇਹਨਾਂ ਦੀ ਰਾਹ ਤੇ ਚੱਲਣ ਨਸ਼ਾ ਮੁਕਤ ਹੋਣ ਤੇ ਰੀਹੈਬਿਲੀਟੇਟ ਹੋਣ। ਕੋਈ ਤੁਸੀਂ ਦੱਸੋ ਕਿ ਇਸ ਸਥਿਤੀਆ ਹੁਣ ਸਰਭੇ ਵਿੱਚ ਘਰ ਵੀ ਬਗਦਦਾਰੇ ਹੈਗੇ ਉਹ ਕਹਿੰਦੇ ਹੈ ਕਿ ਪੁਲਿਸ ਸਟੈਂਡ ਬੜਾ ਦਿਨ ਲੌਂਗੀ ਉਸ ਤੋਂ ਅੱਗੇ ਕੰਟੀਨਿਊ ਹੋ ਨਹੀਂ ਹੋ ਜੂਗਾ। ਲੁਹਾਨਾ ਨੂੰ ਪੁਲਿਸ ਨੇ ਸਟੈਂਡ ਹੈ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਵੀ ਇਹ ਦਿੱਤਾ ਪੰਚਾਇਤਾਂ ਨੇ ਕੀ ਕੀਤਾ ਵੀ ਆ ਕਿ ਪਹਿਲੇ ਕੋਈ ਨਸ਼ਾ ਨਹੀਂ ਇਹ ਬਿਲਕੁਲ ਹੋ ਰਹੀ ਹੈ ਜੇ ਖੰਨਾ ਜ਼ਿਲ੍ਹੇ ਦੇ ਵਿੱਚ 386 ਪੰਚਾਇਤਾਂ ਇਹੋ ਜੀਆਂ ਹੈਗੀਆਂ ਜਿਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਪੰਚਾਇਤਾਂ ਨੇ ਰਲ ਕੇ ਪੁਲਿਸ ਦੇ ਨਾਲ ਰਲ ਕੇ ਸੌ ਚੁੱਕੀ ਹੈ ਬਕਾਇਦਾ ਸੌ ਚੁੱਕੀ ਹੈ ਕਿ ਅਸੀਂ ਅਸੀਂ ਨਾ ਤਾਂ ਨਸ਼ਾ ਵੇਚਾਂਗੇ ਨਾ ਵੇਚਣ ਈ ਦਿਆਂਗੇ ਤੇ ਪਿੰਡ ਦੇ ਵਿੱਚ ਜੇ ਕੋਈ ਵੜਦਾ ਹੈਗਾ ਨਸ਼ਾ ਵੇਚਦੇ ਹੋਏ ਤਾਂ ਅਸੀਂ ਉਹਦੀ ਇਮੀਡੀਏਟਲੀ ਸੂਚਨਾ ਪੁਲਿਸ ਨੂੰ ਦਵਾਂਗੇ ਹੁਣ ਕਈ ਨਸ਼ਾ ਤਸਕਰ ਅਸੀਂ ਪਬਲਿਕ ਦੀ ਇਨਫੋਰਮੇਸ਼ਨ ਤੇ ਫੜੇ ਹੈ ਹੁਣ ਕੱਲ ਦੀ ਗੱਲ ਹੈ ਖੰਨਾ ਦੀ 112 ਤੇ ਕਾਲ ਆਈ ਹੈ ਹੈਲਪਲਾਈਨ ਤੇ ਵੀ ਕਾਲ ਨਹੀਂ ਆਈ ਸੀ 112 ਤੇ ਕਾਲ ਆਈ ਸੀ ਉਸ ਕਾਲ ਤੇ ਇਮੀਡੀਏਟਲੀ ਐਕਸ਼ਨ ਕਰਦੇ ਆ ਨਸ਼ੇ ਦੀ ਰਿਕਵਰੀ ਹੋਈ ਹੈ ਤੇ ਉਸ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਹਰੇਕ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦਾ ਕੰਮ ਚੱਲ ਰਿਹਾ ਹੈ ਜੀ ਨਹੀਂ ਹੁਣ ਤੱਕ ਅੱਪਾ 12 ਬੰਦੇ ਜਿਹੜੇ ਬਿਗ ਫਿਸ਼ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਹੈ ਤੇ ਬਾਕੀ ਜਿਹਦੇ ਵਿੱਚ ਸਮਾਲ ਜਾਂ ਇੰਟਰਮੀਡੀਏਟ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਉਹਦਾ ਬੈਕਵਰਡ ਲਿੰਕੇਜ ਟ੍ਰੇਸ ਕਰਨ ਦਾ ਕੰਮ جاری ਹੈ ਤੇ ਜਦੋਂ ਇਹ ਬੈਕਵਰਡ ਲਿੰਕੇਜ ਦੇ ਵਿੱਚ ਬਿਗ ਫਿਸ਼ ਫਿਗਰ ਹੋਣਗੇ ਤੇ ਉਹਨਾਂ ਨੂੰ ਵੀ ਸਲਾਖਾ ਦੇ ਪਿੱਛੇ ਪਹੁੰਚਾਇਆ ਜਾਊਗਾ ਮੇਰਾ ਬਸੇ 632 ਦੇ ਵਿੱਚ ਜਿਹੜੇ ਕਹਿ ਰਹੇ ਹਾਂਜੀ ਹਾਂਜੀ ਤੇ ਬਾਕੀ ਜਿਹੜੇ ਹੈਗੇ ਨੇ ਇਹ ਰਿਪੀਟਡ ਆਫੈਂਡਰਸ ਨੇ ਜਾਂ ਨਿਊ ਕਮਰਸ ਨੇ ਇਹਦੇ ਵਿੱਚੋਂ ਕਈ ਰਿਪੀਟ ਆਫੈਂਡਰਸ ਹੈ ਤੇ ਕਈ ਨਿਊ ਕਮਰਸ ਵੀ ਹੈਗੇ ਹੈ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਤਰ੍ਹਾਂ ਕੈਡੀ ਨੂੰ ਜਿਹੜਾ ਆਇਡੈਂਟੀਫਾਈ ਕਰਾ ਦਿੰਦੇ ਹਾਂ ਕਿ ਸੀਨੀਅਰ ਕੋਰਟ ਜਾਂ ਹਾਈ ਕੋਰਟ ਦੀ ਵੀ ਕਿ ਇਹ ਇਨਸਾਨ ਗਲਤੀ ਕਰ ਦੋ ਸਾਰਾ ਪਰਿਵਾਰ ਜਿਹੜਾ ਇਸ ਲਈ ਸਦਾ ਨਾਕੂ ਇਹਨੂੰ ਆਈਡੈਂਟੀਫਾਈ ਕਰਨ ਦੀ ਜ਼ਿੰਮੇਵਾਰੀ ਜਿਹੜੀ ਉਹ ਸੰਬੰਧਿਤ ਸਿਵਲ ਪ੍ਰਸ਼ਾਸਨ ਨਿਭਾਉਂਦਾ ਹੈ ਉਹ ਦੇਖਦੇ ਆ ਕਿ ਕਿਸ ਵੱਲੋਂ ਕਿਸ ਤਸਕਰ ਵੱਲੋਂ ਕਿਸ ਤਰੀਕੇ ਦੀ ਵਾਇਲੇਸ਼ਨ ਕੀਤੀ ਗਈ ਹੈ ਤੇ ਇਹਦੇ ਵਿੱਚ ਐਸ ਪਰ ਲਾਅ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਫਿਰ ਉਹ ਸਾਡੇ ਕੋਲ ਪੁਲਿਸ ਸਹਾਇਤਾ ਮੰਗਦੇ ਜਦੋਂ ਪੁਲਿਸ ਸਹਾਇਤਾ ਦੀ ਲੋੜ ਹੁੰਦੀ ਹੈ ਉਹਨਾਂ ਨੂੰ ਜਿੰਨੇ ਕੁ ਲੋੜ ਹੁੰਦੀ ਹੈ ਉਹਨਾਂ ਦੇ ਤੌਰ ਤੇ ਪੁਲਿਸ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ ਤੇ ਡਿਮੋਲੀਸ਼ਨ ਦੀ ਕਾਰਵਾਈ ਵੀ ਕਨਸਰਨ ਸਿਵਲ ਮੈਕਮ ਕਰਦਾ ਹੈ ਇਹਦੇ ਵਿੱਚ ਜਿਹੜੀ ਓਨਰੇਬਲ ਸੁਪਰੀਮ ਕੋਰਟ ਦੀ ਗਾਈਡਲਾਈਨ ਹੈਗੀ ਹੈ ਉਹਦੀ ਇੱਕ ਪ੍ਰੋਪਰ ਐਸਓਪੀ ਬਣੀ ਹੋਈ ਹੈ ਔਰ ਉਸ ਐਸਓਪੀ ਨੂੰ ਪੂਰਨ ਤੌਰ ਤੇ ਫੋਲੋ ਕੀਤਾ ਜਾ ਰਿਹਾ ਹੈ ਤੇ ਅੱਗੇ ਵੀ ਫੋਲੋ ਕੀਤਾ ਜਾਉਂਦਾ ਮੈਮ ਜਿਹੜਾ ਕਾਫੀ ਵੱਡੀ ਮਾਤਰਾ ਫੜਾਇਆ ਕਿਹਾ ਜਾਂਦਾ ਕਿ ਜਿਹੜਾ ਬਾਰਡਰ ਤੋਂ ਵੀ ਜਿਹੜਾ ਆਦਾ ਇਹੋ ਜਿਹਾ ਮਾਮਲਾ ਦੇਖ ਰਹੇ ਹੋ ਕਿ ਬਾਰਡਰ ਤੋਂ ਜਿਹੜੇ ਬਿਲਕੁਲ ਇਹ ਇਹ ਵਿਦਾਊਟ ਡਾਊਟ ਹੈਗਾ ਕਿ ਇਹ ਬਾਰਡਰ ਆ ਤੋਂ ਨਸ਼ਾ ਆਂਦਾ ਹੈ ਪਰੰਤੂ ਉਸ ਦੇ ਨਾਲ-ਨਾਲ ਹੀ ਜਿਹੜੇ ਹੋਰ ਰੂਟਸ ਹੈਗੇ ਇੰਟਰਨਲ ਰੂਟਸ ਹੈਗੇ ਉਹਨਾਂ ਤੋਂ ਵੀ ਨਸ਼ਾ ਆ ਰਿਹਾ ਹੈ ਕੁਝ ਬਾਹਰਲੇ ਸਟੇਟਾਂ ਤੋਂ ਵੀ ਨਸ਼ਾ ਆ ਰਿਹਾ ਸੋ ਇਸ ਤਹਿਤੀ ਅਸੀਂ ਬੈਕਵਰਡ ਲਿੰਕੇਜਸ ਜਿਹੜੇ ਟ੍ਰੇਸ ਕਰਦੇ ਆ ਉਹ ਇਸੇ ਕਰਕੇ ਕਰਦੇ ਆ ਕਿ ਪਿੱਛੇ ਵੱਡੇ ਸਪਲਾਈਅਰਸ ਕੋਲ ਹੈਗੇ ਤੇ ਉਹਨਾਂ ਨੂੰ ਬੁੱਕ ਕਰਦੇ ਆ ਹੁਣ ਕੁਝ ਦਿਨ ਪਹਿਲਾਂ ਹੀ ਜਿਹੜਾ ਇੱਕ ਬੈਕਵਰਡ ਲਿੰਕੇਜਸ ਦਾ ਕੇਸ ਹੋਇਆ ਸੀਗਾ ਖੰਨੇ ਜ਼ਿਲ੍ਹੇ ਦੇ ਵਿੱਚ ਅਸੀਂ ਚਾਰ ਮੁਜਰੀਮਾਂ ਦਾ ਇੱਕ ਗੈਨ ਪੜਿਆ ਸੀ ਜਿਹੜੇ ਕਿ ਨਸ਼ਿਆ ਦੀ ਤਸਕਰੀ ਕਰਦੇ ਸੀ ਨਾਲ ਹੀ ਉਹਨਾਂ ਤੋਂ ਇੱਕ ਵੈਪਨ ਫੜਿਆ ਗਿਆ ਸੀ ਉਹਦੇ ਬੈਕਵਰਡ ਲਿੰਕੇਜਸ ਨੂੰ ਪ੍ਰੈਸ ਕਰਦਿਆ ਹੋਇਆ ਸਾਡੀ ਟੀਮ ਜਿਹੜੀ ਮੱਧ ਪ੍ਰਦੇਸ਼ ਪਹੁੰਚੀ ਹੈ ਔਰ ਮੱਧ ਪ੍ਰਦੇਸ਼ ਤੋਂ ਦੋ ਅਕਿਊਜ਼ ਗ੍ਰਫਤਾਰ ਕੀਤੇ ਤੇ ਉਹਨਾਂ ਕੋਲੋਂ 13 ਵੈਪਨਸ ਹੋਰ ਰਿਕਵਰ ਕੀਤੇ ਹੈ ਮਤਲਬ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਸੰਲਿਪਸਨ ਤੇ ਪਲੱਸ ਇਹਨਾਂ ਵੈਪਨਸ ਦੀ ਵੀ ਇਲੀਗਲ ਤਸਕਰੀ ਕਰ ਰਹੇ ਸਨ ਇਹ ਬੈਕਵਰਡ ਲਿੰਕੇਜਸ ਦੇ ਆਧਾਰ ਤੇ ਅਸੀਂ ਟ੍ਰੇਸ ਕੀਤੇ ਤੇ ਅੱਗੇ ਵੀ ਇਹ ਬੈਕਵਰਡ ਐਂਡ ਫਾਰਵਰਡ ਲਿੰਕੇਜ ਟ੍ਰੇਸਿੰਗ ਦਾ ਕੰਮ ਸਾਡਾ ਜਾਰੀ ਰਹੂਗਾ ਥੈਂਕ ਯੂ ਜੀ ਮੈਮ ਲੱਗਦਾ ਕਿ ਜੇ ਬਾਰਡਰ ਉੱਪਰ ਸਫਾਈ ਹੋਵੇ ਤਾਂ ਪੰਜਾਬ ਦੇ ਜਿਹੜਾ ਨਸ਼ਾ ਘੱਟ ਸਕਦਾ ਹੈ ਹਾਂ ਬਿਲਕੁਲ ਬਾਰਡਰ ਉੱਪਰ ਬਹੁਤ ਸਫਾਈ ਹੋਈ ਹੈ ਤੁਸੀਂ ਦੇਖਿਆ ਕੱਲ ਮਾਨਯੋਗ ਸੀਐਮ ਸਾਹਿਬ ਦਾ ਵੀ ਬਿਆਨ ਆਇਆ ਹੈ ਕਿ ਕਰੀਬ ਕਰੀਬ 50% ਨਸ਼ਾ ਜਿਹੜਾ ਬਾਰਡਰ ਤੋਂ ਆਂਦਾ ਸੀ ਉਹ ਘੱਟ ਗਿਆ ਹੈ ਸਫਾਈ ਦੇ ਕਾਰਨ ਤੇ ਇਹਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਜਿਹੜੀ ਹੈਗੀ ਐਕਟਿਵਲੀ ਕੋਆਰਡੀਨੇਟ ਕਰਕੇ ਕੰਮ ਕਰ ਰਹੀ ਹੈ ਸਾਰੇ ਸੀਨੀਅਰ ਆਫਿਸਰਸ ਜਿਹੜੇ ਹੈਗੇ ਸਾਡੀ ਸਿਸਟਰ ਏਜੰਸੀਸ ਦੇ ਨਾਲ ਇੰਟਚ ਹੈਗੇ ਸੋ ਇਸ ਤਰੀਕੇ ਨਾਲ ਕਮ ਹੋਰਿਆ ਕੋਆਰਡੀਨੇਸ਼ਨ ਦੇ ਵਿੱਚ ਅੱਗੇ ਵੀ ਕੰਮ ਚੱਲਦਾ ਰਹੂਗਾ। थैंक यू जी थैंक यू। ਡਰੱਗ ਪੈਟਰ ਗੁਰਦੀਪ ਸਿੰਘ ਰਾਣੂ